ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ।
ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਨੂਰ ਇਲਾਹੀ ਜਦੋਂ ਘੋੜੀ ਉੱਤੇ ਚੜਿਆ, ਨੂਰ ਇਲਾਹੀ ਜਦੋਂ ਘੋੜੀ ਉੱਤੇ ਚੜਿਆ, ਮਾਤਾ ਜੀ ਤ੍ਰਿਪਤਾ ਨੂੰ ਬੜਾ ਚਾਅ ਚੜਿਆ, ਮਾਤਾ ਜੀ ਤ੍ਰਿਪਤਾ ਨੂੰ ਬੜਾ ਚਾਅ ਚੜਿਆ, ਸੁੱਖਾਂ ਸੁੱਖ ਦੀ ਨੂੰ ਆ ਘੜੀ ਆਈ। ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਦਮਾਂ ਦੀਆਂ ਬੋਰੀਆਂ ਪਿਤਾ ਘਾਲੂ ਵਾਰੀਆਂ, ਦਮਾਂ ਦੀਆਂ ਬੋਰੀਆਂ ਪਿਤਾ ਘਾਲੂ ਵਾਰੀਆਂ, ਭੈਣ ਨਾਨਕੀ ਨੇ ਵਾਂਗ ਫੜਾਈ। ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਜੀਜਾ ਜੈਤਾ ਜੀ ਨੇ ਨੋਟ ਬੜੇ ਵਾਰੇ, ਜੀਜਾ ਜੈਤਾ ਜੀ ਨੇ ਨੋਟ ਬੜੇ ਵਾਰੇ, ਮਰਦਾਨੇ ਨੇ ਰਬਾਬ ਵਜਾਈ। ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਮਾਤਾ ਜੀ ਸੁਲੱਖਣੀ ਸਹੁਰੇ ਘਰ ਆਏ ਨੇ, ਮਾਤਾ ਜੀ ਸੁਲੱਖਣੀ ਸਹੁਰੇ ਘਰ ਆਏ ਨੇ, ਮਾਤਾ ਜੀ ਸੁਲੱਖਣੀ ਵੱਡੇ ਭਾਗ ਪਾਏ ਨੇ, ਮਾਤਾ ਜੀ ਸੁਲੱਖਣੀ ਵੱਡੇ ਭਾਗ ਪਾਏ ਨੇ, ਜਿਹਨੂੰ ਮਿਲ ਗਿਆ ਰੂਪ ਇਲਾਹੀ। ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ। ਸਾਰੀ ਸੰਗਤ ਨੂੰ ਹੋਵੇ ਜੀ ਵਧਾਈ, ਵਿਆਹ ਹੋਇਆ ਬਾਬੇ ਨਾਨਕ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।